ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਹੋਰ ਸੁਣਾਓ, ਠੀਕ ਠਾਕ ਹੋ? ਲੈ ਵੀ ਅੱਜ ਮਿੱਤਰੋ ਤੁਹਾਨੂੰ ਬਾਈਆਂ ਨਾਲ ਮਿਲਾਉਣੇ ਆ। ਜ਼ਿਲ੍ਹਾ ਮੋਗਾ ਦੇ ਵਿੱਚ ਖੜੇ ਆ, ਪਿੰਡ ਖੋਸਾ ਰੰਤੀ ਚ। ਬਾਈ ਜੀ ਹੋਰਾਂ ਦਾ ਸਤਨਾਮ ਸਿੰਘ ਨਾਂ ਤੇ ਬਾਈ ਜੀ ਹੋਰਾਂ ਦਾ ਨਾਮ ਆ ਅਮਰਜੀਤ ਸਿੰਘ। ਬਾਈ ਜੀ ਹੋਰੀ ਨਾ ਪਾਲਕੀ ਸਾਹਿਬ ਤਿਆਰ ਕਰਦੇ ਆ ਤੇ ਬਾਕੀ ਜਿਹੜੀ ਜਾਣਕਾਰੀ ਆਪਾਂ ਕਿਵੇਂ ਬਾਈ ਪਾਲਕੀ ਸਾਹਿਬ ਤਿਆਰ ਕਰਦੇ ਆ ਜਾਂ ਕਿੰਨੇ ਕੁ ਥਾਈਂ ਤਿਆਰ ਕਰਕੇ ਪਾਲਕੀ ਸਾਹਿਬ ਘੱਲ ਤੇ, ਸਾਰੀ ਗੱਲਬਾਤ ਬਾਈ ਸਤਨਾਮ ਜੀ ਤੇ ਬਾਈ ਅਮਰਜੀਤ ਜੀ ਕਰਨਗੇ। ਵੀਡੀਓ ਨਾਲ ਜੁੜੇ ਰਹੋ ਤੇ ਸ਼ੇਅਰ ਮਾਰ ਦਿਓ ਬਾਈ ਜਿੰਨੀ ਵੀ ਸਿੱਖ ਸੰਗਤ ਆ, ਤਾਂ ਕਿ ਹਰ ਇੱਕ ਪਿੰਡ ਦੇ ਵਿੱਚ ਕਮੇਟੀ ਕੰਨੀਓਂ, ਜਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਹੋਵੇ, ਚਾਹੇ ਐਸ ਜੀ ਪੀ ਸੀ ਦੀ ਹੋਵੇ, ਉਹਨਾਂ ਕੰਨੀਓਂ ਇਹੋ ਜੀ ਪਾਲਕੀ ਸਾਹਿਬ ਤਿਆਰ ਕਰਾਏ ਜਾਣ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਿੱਖ ਸੰਗਤ ਨੂੰ ਪਿਆਰ ਤੇ ਅਦਬ ਨਾਲ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਦਿਓ ਸਾਨੂੰ ਜਾਣਕਾਰੀ ਦਿਓ ਇਹਦੇ ਬਾਰੇ।
ਜਾਣਕਾਰੀ ਆਪਾਂ ਇਹ ਕਹਿ ਸਕਦੇ ਜੀ, ਅੱਜ ਦੇ ਅਜੋਕੇ ਸਮੇਂ ਦਾ ਜੋ ਸਾਧਨ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਅਸੀਂ, ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗੇ ਜਿਹੜਾ ਇਹ ਮਾਡਲ ਲਿਆ ਗਿਆ ਸਿੱਖ ਧਰਮ ਦਾ ਜੋ ਮੁੱਢ ਹੈ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨੂੰ ਹੀ ਹੂਬਹੂ ਕੋਸ਼ਿਸ਼ ਕੀਤੀ ਗਈ ਆ।
ਹਾਂਜੀ। ਹਾਂਜੀ। ਹਾਂਜੀ।
ਅਜੋਕੇ ਸਮੇਂ ਦਾ ਜੋ ਸਾਧਨ ਵਹੀਕਲ ਤਿਆਰ ਕੀਤਾ ਗਿਆ ਪਾਲਕੀ ਸਾਹਿਬ,
ਹੂੰ।
ਉਹ ਨਕਸ਼ੇ ਨੂੰ ਸੇਮ ਆਪਾਂ ਇਹਦੇ ਤੇ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ ਜੀ।
ਤੇ ਸਹੂਲਤਾਂ ਇਹ ਆ ਸਭ ਜੋ ਸਮੇਂ ਅਨੁਸਾਰ ਮਰਿਆਦਾ ਤੇ ਸਹੂਲਤਾਂ ਰੱਖੀਆਂ ਗਈਆਂ, ਜਿਵੇਂ ਆਪਾਂ ਪੈਦਲ ਯਾਤਰਾ ਕਰਕੇ ਆਪਾਂ ਮਹਾਰਾਜ ਦੀ ਹਜ਼ੂਰੀ ਲਿਜਾਂਦੇ ਹਾਂ, ਉਹਦੇ ਅੱਗੇ ਪਾਣੀ ਦਾ ਛਿੜਕਾਅ ਹੁੰਦਾ, ਉਹਦਾ ਵੀ ਰੱਖਿਆ ਗਿਆ।
ਹੂੰ। ਹੂੰ। ਠੀਕ ਆ, ਵਿਖਾਓਗੇ ਜੀ ਉਹ ਪਾਣੀ ਦਾ ਛਿੜਕਾ?
ਹਾਂਜੀ।
ਦਿਖਾਇਓ ਜੀ।
ਤੇ ਦੂਜਾ ਇਹ ਆ ਵੀ ਲਾਈਟਿੰਗ ਸਿਸਟਮ, ਮਿਊਜ਼ਿਕ ਸਿਸਟਮ ਜਿਵੇਂ ਚੱਲਦੀ ਹੈ, ਮੂਹਰੇ ਗੁਰਬਾਣੀ ਚੱਲਦੀ ਹੈ ਤਾਂ ਸਿੱਖ ਸੰਗਤ ਆ ਜੋ ਅਦਬ ਨਾਲ ਸਤਿਕਾਰ ਕਰ ਸਕਣ। ਸੋ
ਅੱਛਾ, ਠੀਕ ਹੈ ਜੀ।
ਫਿਰ ਇਹਦੇ ਤੇ ਜਿੰਨਾ ਵੀ ਕੰਮ ਕੀਤਾ ਗਿਆ ਟੋਟਲ ਹੈਂਡਮੇਡ ਹੈ।
ਲੈ ਵੀ ਤੁਹਾਨੂੰ ਬਾਈ ਜੀ ਹੋਰੀ, ਬਾਈ ਸਤਨਾਮ ਸਿੰਘ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਵੀਡੀਓ 'ਚ। ਆਹ ਫਫਾਰੇ ਆ ਜਿਹੜੇ ਬਾਈ, ਇਹ ਪਾਣੀ ਮੂਹਰੇ ਬਾਈ, ਜਿਵੇਂ ਆਪਣੇ ਸਿੱਖ ਸੰਗਤ 'ਚ ਮਰਿਆਦਾ, ਆਪਾਂ ਜਦੋਂ ਮਹਾਰਾਜ ਸਾਹਿਬ ਜੀ ਦਾ ਸਰੂਪ ਲਿਆਉਣੇ ਆ, ਮੂਹਰੇ ਆਪਾਂ ਪਾਣੀ ਦਾ ਛਿੱਟਾ ਲਾਉਣੇ ਆ, ਇਹ ਫਫਾਰੇ ਛਿੱਟਾ ਲਾਉਂਦੇ ਉਸ ਤਰ੍ਹਾਂ। ਤੇ ਹੋਰ ਬਾਈ ਜੀ ਉਦੋਂ ਬਾਅਦ?
ਉਦੋਂ ਬਾਅਦ ਲਾਈਟਿੰਗ ਸਿਸਟਮ, ਵਾਟਰਪ੍ਰੂਫ ਦਾ ਸਿਸਟਮ ਹੈ।
ਠੀਕ ਹੈ ਜੀ।
ਆਪਾਂ ਇਸ ਸਾਧਨ ਨੂੰ ਮੀਂਹ ਹਨੇਰੀ ਤੇ ਪਾਣੀ ਦੇ ਵਿੱਚ ਵੀ ਲਿਜਾ ਸਕਦੇ ਹਾਂ।
ਅੱਛਾ,
ਤੇ ਹਰ ਇੱਕ ਇਹਦਾ ਪੱਖ ਹੈ ਜੋ ਇੰਟੀਰੀਅਰ ਸਾਰਾ ਪੋਸ਼ਿੰਗ ਨਵੇਂ ਸਿਰੇ ਹੀ ਆਪਾਂ ਕਰ ਕੀਤਾ, ਜੋ ਵੀ ਕੀਤਾ।
ਵਿੱਚੋਂ ਇੰਟੀਰੀਅਲ ਜੀ। ਅੱਛਾ, ਸਾਰਾ ਤਿਆਰ ਕਰਿਆ।
ਸਹੂਲਤਾਂ ਮੌਕੇ ਦੀਆਂ ਸਾਰੀਆਂ ਦਿੱਤੀਆਂ ਜੀ।
ਅੱਛਾ, ਦੂਰੀ ਅਰ ਤਿਆਰ ਕਰਿਆ।
ਹਾਂਜੀ, ਜੋ ਵੀ ਇਹਦੀ ਅੰਦਰਲੀ ਪੋਸ਼ਿੰਗ ਆ, ਏਸੀ ਡਬਲ ਲਗਾਇਆ ਜਾਂਦਾ ਜੀ।
ਠੀਕ ਹੈ। ਇਹਦੇ ਡਬਲ ਏ ਸੀ ਹੈ ਜੀ?
ਜਿਵੇਂ ਇੱਕ ਤਾਂ ਮੂਹਰੇ ਹੈ ਓਰੀਜਨਲ ਕਿੱਟਾਂ ਸਾਰੀਆਂ ਜੋ ਏਜੰਸੀ ਫਿਟਡ ਹੈ, ਤੇ ਪਰ ਉਹ ਲਗਾਇਆ ਵੱਡਾ ਜਾਂਦਾ, ਜਿਵੇਂ ਬੱਸਾਂ ਦੇ ਵਿੱਚ ਪਿੱਛੇ ਕੂਲਿੰਗ ਦੇਣੀ, ਉਹ ਸਕਰੀਨ ਦੇਖ ਸਕਦੇ ਹੋ ਤੁਸੀਂ, ਜਿੱਤੇ ਬੈਕ ਗੇਅਰ ਕੈਮਰਾ ਤੇ ਗੁਰਬਾਣੀ ਸਿਸਟਮ ਚੱਲਦਾ ਜੀ।
ਠੀਕ ਆ। ਠੀਕ ਆ। ਅੱਛਾ ਅੱਛਾ, ਠੀਕ ਹੈ ਜੀ। ਤੇ ਜਿਹੜੀ ਆਹ ਚੀਜ਼ ਆ ਇਹ ਖੁੱਲਦੀ ਕਰੀ ਆ, ਫੱਟੇ ਨੂੰ ਥੱਲੇ ਕਰਿਓ ਜੀ।
ਫੱਟੇ ਨੂੰ ਖੁੱਲੇ, ਜਿਵੇਂ ਸਾਈਡ ਤੇ ਗੋਲਕ ਲਗਾਈ ਗਈ ਹੈ।
ਅੱਛਾ, ਇਹ ਫੱਟਾ ਖੁੱਲਦਾ ਕਰਿਆ।
ਖੁੱਲਦਾ ਤਾਂ ਰੱਖਿਆ ਗਿਆ ਜੀ ਕਿਉਂਕਿ ਵਹੀਕਲ ਆ, ਮਕੈਨੀਕਲ ਹੈ, ਤੇ ਕੱਲ ਨੂੰ ਕੋਈ ਕੰਮ ਕਰਨਾ ਤੇ ਉਹ ਦੂਸਰੇ ਬੰਦੇ ਨੂੰ ਪਰੇਸ਼ਾਨੀ ਨਾ ਆਵੇ।
ਹਾਂ, ਕਈ ਵਾਰੀ ਕੋਈ। ਹਾਂ,
ਹਰ ਇੱਕ ਜਿੰਨਾ ਵੀ ਇਹਦਾ ਪੱਖ ਰੱਖਿਆ ਗਿਆ ਰਿਮੂਵੇਬਲ ਖੁੱਲਦਾ ਰੱਖਿਆ ਗਿਆ।
ਅੱਛਾ ਠੀਕ। ਗੋਲਕ ਕਿਵੇਂ ਆਣੇ ਸੀਗੇ ਜੀ ਤੁਸੀਂ ਗੋਲਕ?
ਗੋਲਕ ਵੀ ਲਗਾਈ ਗਈ ਹੈ, ਗੁਰੂ ਕੀ ਗੋਲਕ ਹੈ, ਜੋ ਅੰਦਰੋਂ ਆਪਾਂ ਆਹ ਸ਼ੀਸ਼ੇ ਨੂੰ ਸਲਾਈਡ ਕਰਕੇ ਖੋਲ ਕੇ ਲਾ ਸਕਦੇ ਹਾਂ।
ਅੱਛਾ ਅੱਛਾ,
ਹਾਂਜੀ,
ਠੀਕ ਹੈ ਜੀ,
ਇਹ ਗਲਾਸ ਆ ਜਿਹੜਾ ਇਹਦਾ ਹੈਵੀ ਮਟੀਰੀਅਲ ਸਾਰਾ ਟਫਨ ਹੈ, ਵੀ ਇਹਨੂੰ ਇਹ ਨਹੀਂ ਆਪਾਂ ਕਹਿ ਸਕਦੇ ਕੱਚਾ ਨਹੀਂਗਾ, ਰੋਡ ਤੇ ਜਿਵੇਂ ਚੱਲਣਾ।
ਠੀਕ ਹੈ ਜੀ। ਇੱਕ ਤੁਸੀਂ ਇਹ ਗੱਲ ਦੱਸੋ ਬਾਈ ਸਤਨਾਮ ਸਿੰਘ ਜੀ, ਵੀ ਜਿਹੜੀ ਆਹ ਜਿੰਨੀ ਵੀ ਪਾਲਕੀ ਸਾਹਿਬ ਦੀ ਕਢਾਈ ਹੋਈ ਆ, ਇਹ ਲੱਕੜ ਤੇ ਆ ਕਿ ਕਿਸੇ ਹੋਰ ਚੀਜ਼ ਤੇ ਆ?
ਹਾਂਜੀ ਹਾਂਜੀ, ਨਹੀਂ ਇਹ ਫਾਈਬਰ ਦੇ ਉੱਤੇ ਆ। ਇਹ ਜਿੰਨੀ ਵੀ ਮੀਨਾਕਾਰੀ ਹੋਈ ਆ ਇਹ ਸਾਰੀ ਹੈਂਡਮੇਡ ਆ, ਇਸ ਤੇ ਕੋਈ ਮਸ਼ੀਨੀ ਵਰਕ ਨਹੀਂਗਾ।
ਅੱਛਾ ਅੱਛਾ, ਠੀਕ ਠੀਕ ਆ,
ਇਹਦੇ ਬਾਰੇ ਜਾਣਕਾਰੀ ਆਪਾਂ ਨੂੰ ਬਾਈ ਅਮਰਜੀਤ ਦੇਣਗੇ ਜੀ।
ਠੀਕ ਹੈ ਜੀ, ਠੀਕ ਆ ਬਾਈ।
ਇਹਦੇ ਬਾਰੇ ਆਪਾਂ ਸਾਰੀ ਜੋ ਹੈਗੀ ਆ।
ਅੱਛਾ ਬਾਈ, ਇਹ ਤੁਸੀਂ ਕਰੀ ਆ ਤਿਆਰ?
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ।
ਇਸ ਇਹ ਟਾਈਮ ਜੀ ਦੇਖੋ, ਡਿਜ਼ਾਇਨ ਆ ਜਿਹੜਾ ਇਹ ਪਹਿਲਾਂ ਅਸੀਂ ਕਲੇ ਦੇ ਵਿੱਚ ਤਿਆਰ ਕਰਦੇ ਹਾਂ, ਅਤੇ ਕਲੇ ਦੇ ਵਿੱਚ ਤਿਆਰ ਕਰਕੇ ਫਿਰ ਉਹਦਾ ਸਾਂਚਾ ਬਣਦਾ, ਫਿਰ ਉਹ ਸਾਂਚੇ ਦੇ ਵਿੱਚ ਫਾਈਬਰ ਲੱਗਦੀ ਹੈ ਜੀ।
ਕਿੰਨਾ ਟਾਈਮ ਲੱਗ ਜਾਂਦਾ ਬਾਈ ਇਹਦੇ ਤੇ? ਅੱਛਾ ਅੱਛਾ,
ਯਾਨੀ ਦੀ ਇਹ ਹੈਗਾ ਵਾ ਪ੍ਰੋਸੈਸ, ਟਾਈਮ ਲੈਂਦਾ ਜੀ ਇਹ ਪ੍ਰੋਸੈਸ। ਮੰਨ ਲਓ ਇਹ ਡਿਜ਼ਾਇਨ ਆ, ਇਹਨੂੰ ਦੋ ਤੋਂ ਢਾਈ ਮਹੀਨੇ ਲੱਗ ਜਾਂਦੇ ਆ ਜੀ।
ਦੋ ਮਹੀਨੇ ਲੈ ਜਾਂਦਾ। ਅੱਛਾ ਠੀਕ ਆ,
ਹਾਂਜੀ।
ਸਰਦੀਆਂ 'ਚ ਟਾਈਮ ਵੱਧ ਲੱਗਦਾ ਜੀ।
ਠੀਕ ਹੈ ਜੀ,
ਸਰਦੀਆਂ ਦੇ ਵਿੱਚ ਪੇਂਟ ਨੂੰ ਵੀ ਟਾਈਮ ਲੱਗਦਾ ਤੇ ਇਹ ਢਾਂਚੇ ਬਣਾਉਣ ਤਿਆਰ ਕਰਨ ਨੂੰ ਵੀ ਟਾਈਮ ਲੱਗਦਾ।
ਠੀਕ ਆ। ਬਈ ਜੇ ਕਿਸੇ ਨੇ ਇਹ ਪਾਲਕੀ ਸਾਹਿਬ ਤਿਆਰ ਕਰਾਉਣੇ ਹੋਣ, ਕਿਸੇ ਪਿੰਡ ਦੀ ਸੰਗਤ ਨੇ ਜਾਂ ਐਨ ਆਰ ਆਈ ਭਰਾ ਨੇ, ਤੇ ਤੁਹਾਡੇ ਕੋਲੇ ਪਹਿਲਾਂ ਆਰਡਰ ਬੁੱਕ ਕਰਾਉਣਾ ਪੈਂਦਾ?
ਹਾਂਜੀ, ਜੋ ਵੀ ਆਪਾਂ ਉਹ ਸਿੱਖ ਸੰਗਤ ਗੱਲ ਕਰ ਸਕਦੀ ਆ ਉਹਨਾਂ ਦੇ ਅਨੁਸਾਰ, ਜੋ ਕਈ ਵਾਰ ਕਿਸੇ ਦੀ ਹੁੰਦਾ ਵੀ ਆਪਾਂ ਇਹ ਚੀਜ਼ ਰੱਖਣੀ ਆ, ਨਹੀਂ ਰੱਖਣੀ, ਜਾਂ ਡਿਜ਼ਾਈਨ ਦੇ ਵਿੱਚ ਜਾਂ ਕਿਸੇ ਵੀ ਸਾਂਚੇ ਦੇ ਵਿੱਚ, ਉਹ ਫਿਰ ਮੌਕੇ ਤੇ ਸਿੱਖ ਸੰਗਤ ਨਾਲ ਹੀ ਹੁੰਦਾ ਜੋ।
ਠੀਕ ਹੈ।
ਪਰ ਸਾਡੀ ਕੋਸ਼ਿਸ਼ ਇਹੀ ਆ ਵੀ ਸਾਡਾ ਜੋ ਰੋਲ ਮਾਡਲ ਹੈ ਉਹ ਬਾਹਰਲਾ, ਉਹ ਅਸੀਂ ਇਹੀ ਰੱਖ ਕੇ ਖੁਸ਼ ਆ।
ਤੇ ਬਾਈ ਇਹਦੇ ਤੇ ਖਰਚਾ ਕਿੰਨਾ ਕੁ ਆਉਂਦਾ? ਖਰਚਾ ਕਿੰਨਾ ਕੁ ਤਿਆਰ ਹੋਣ ਤੇ ਆਉਂਦਾ?
ਖਰਚਾ ਸੰਗਤ ਦੇ ਸਿਰ ਤੇ ਆ ਜੀ, ਜੋ ਆਪਾਂ ਕਹਿ ਸਕਦੇ ਹਾਂ ਚੀਜ਼ ਹਰ ਇੱਕ ਤਰ੍ਹਾਂ ਦੇ ਵਿੱਚ ਆਉਂਦੀ ਹੈ, ਘੱਟ ਬਜਟ ਦੇ ਵਿੱਚ ਵੀ ਤੇ ਵੱਧ ਬਜਟ ਦੇ ਬਜਟ ਦੇ ਵਿੱਚ ਵੀ।
ਤੇ ਬਾਈ ਸਤਨਾਮ, ਉਹ ਵਿਖਾਈਏ ਦੂਜੀਆਂ ਵੀ ਜਿਹੜੀਆਂ ਤਿਆਰ ਹੋਈ ਜਾਂਦੀਆਂ ਪਾਲਕੀ?
ਆਪਾਂ ਪਹਿਲਾਂ ਇਹਦੇ ਅੰਦਰੋਂ ਸਿਸਟਮ ਦਿਖਾ ਦਈਏ। ਜਿਵੇਂ ਹੁਣ ਪਿੱਛੋਂ ਆਪਾਂ ਐਂਟਰ ਕਰਾਂਗੇ, ਜਲ ਦਾ ਹੱਥ ਹੈਂਡ ਵਾਸ਼ ਕਰਨ ਦਾ ਟੂਟੀ ਹੈ, ਇਹ ਦੇਖ ਸਕਦੇ ਆਪਾਂ।
ਠੀਕ ਠੀਕ ਆ। ਅੱਛਾ ਠੀਕ ਆ। ਜਿਹੜੇ ਕਿਸੇ ਵੀ ਸਿੰਘ ਨੇ ਅੰਦਰ ਬੈਠਣਾ ਮਹਾਰਾਜ ਸਾਹਿਬ ਕੋਲੇ।
ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੱਤ ਸਿੰਘ ਤਾਂ ਪਿੱਛੇ ਹੀ ਬੈਠਣਗੇ, ਏਰੀਆ ਬਹੁਤ ਹੈ ਪਿਛਲੇ ਕੈਬਨ ਦਾ।
ਹਾਂਜੀ ਹਾਂਜੀ, ਜਿਹੜਾ ਪਾਠੀ ਸਿੰਘ ਆ ਉਹ ਕੋਲੇ ਬੈਠੂਗਾ ਜਦੋਂ ਸਰੂਪ ਦੇ, ਉਹ ਇੱਥੋਂ ਆਪਦੇ ਹੈਂਡ ਵਾਸ਼ ਕਰ ਸਕਦਾ।
ਹਾਂ, ਔਰ ਇੱਕ ਇਹ ਵੀ ਆਪਾਂ ਹਾਂਜੀ ਹਾਂਜੀ ਇਹ ਵੀ ਦੱਸਣਾ ਚਾਹਾਂਗੇ ਸਿੱਖ ਸੰਗਤ ਨੂੰ, ਤੁਸੀਂ ਵੀਡੀਓ 'ਚ ਦੇਖ ਵੀ ਸਕਦੇ ਆ, ਜੋ ਮਹਾਰਾਜ ਦਾ ਆਸਣ ਆ ਉਹ ਡਰਾਈਵਰ ਤੋਂ ਵੀ ਤੇ ਜਿਹੜੀ ਪਿੱਛੇ ਸੰਗਤ ਬੈਠੇਗੀ ਉਹਦੇ ਤੋਂ ਵੀ ਉੱਚਾ ਰੱਖਿਆ ਗਿਆ
ਹਾਂ, ਉੱਪਰ ਵੀ ਬਹੁਤ ਕਢਾਈ ਕਰੀ ਹੈ।
ਉੱਪਰ। ਹਾਂਜੀ, ਇਹ ਵੀ ਸਾਰੀ ਕਢਾਈ ਹੈ।
ਆ ਟੋਟਲ ਲਾਈਟ ਸਿਸਟਮ ਹੈ, ਇਹਦੇ ਵਿੱਚ ਵੀ ਜਿਵੇਂ ਕਹਿ ਦਈਏ ਫਿਊਜ਼ ਸਿਸਟਮ ਰੱਖਿਆ ਗਿਆ, ਆਟੋਮੈਟਿਕ ਕੰਟਰੋਲਰ ਹੈ, ਵੀ ਡਰਨ ਦੀ ਨਹੀਂ।
ਹੂੰ ਠੀਕ ਹੈ ਜੀ। ਆ ਬੈਕ ਬੈਕ ਕੈਮਰਾ ਲੱਗਿਆ ਹੋਇਆ।
ਹਾਂਜੀ, ਇਹ ਕੈਮਰਾ ਆ ਗਿਆ, ਉਹ ਮੂਹਰੇ ਸਕਰੀਨ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਏਸੀ ਲਗਾਇਆ ਦੇਖ ਸਕਦੇ ਹੋ, ਪਿੱਛੇ ਡਬਲ ਵੱਡਾ ਲੱਗਿਆ ਜਾਂਦਾ।
ਅੱਛਾ, ਆਹ ਡਬਲ ਏ ਸੀ ਆ ਗਿਆ।
ਹਾਂਜੀ
ਠੀਕ ਹੈ ਜੀ। ਜਾਣੀ ਬਹੁਤ ਵਧੀਆ ਪੂਰੀ ਕਲਾਕਾਰੀ ਕਰੀ ਆ, ਮਿਹਨਤ ਕਰੀ ਆ।
ਹਾਂਜੀ, ਕੋਸ਼ਿਸ਼ ਆਪਣੇ ਵੱਲੋਂ ਪੂਰੀ ਹੈ ਜੀ, ਕਿਉਂਕਿ ਇਹ ਦਾਰਕਾਰੀ ਐਸਾ, ਇਹਦੇ ਤੇ ਜਿੰਨੀ ਮੀਨਾਕਾਰੀ ਜਾਂ ਕੰਮ ਹੋ ਸਕੇ ਉਹ ਥੋੜਾ।
ਠੀਕ ਹੈ ਜੀ। ਠੀਕ ਹੈ ਜੀ। ਗੱਡੀ ਇਹ ਬਲੈਰੋ ਪਿਕਅਪ ਤੇ ਤਿਆਰ ਹੋਈ ਆ।
ਸਹੀ ਤਾਂ ਅਸੀਂ ਰਿਕਮੈਂਡ ਇਸੇ ਗੱਡੀ ਨੂੰ ਹੀ ਕਰਾਂਗੇ, ਕਿਉਂਕਿ ਇਹ ਲੋਡਡ ਗੱਡੀ ਹੈ, ਏਸੀ ਡਬਲ ਨੂੰ ਚੱਲਦੀ ਹੈ।
ਠੀਕ ਆ।
ਤੁਸੀਂ ਕਿਤੇ ਲੰਮੇ ਰੂਟ ਤੇ ਲਿਜਾਣਾ ਤਾਂ ਉਹ ਵੀ ਇਹ ਚੱਲਦੀ ਹੈ। ਜਿਵੇਂ ਪਿਛਲੇ ਸਾਲ ਇੱਥੋਂ ਅਸੀਂ ਸਰੂਪ ਲੈ ਕੇ ਗਏ ਸੀਗੇ, ਬਾਰਾਂ ਸਰੂਪ ਲੇਹ ਲਦਾਖ, ਸਾਨੂੰ ਕੋਈ ਪ੍ਰੋਬਲਮ ਨਹੀਂ ਪਈ।
ਠੀਕ ਠੀਕ ਹੈ ਜੀ।
ਹਾਂਜੀ
ਅੱਛਾ, ਤੇ ਬਾਈ ਉਹ ਦਿਖਾਈਏ ਦੂਸਰੀ ਜਿਹੜੀ ਗੱਡੀਆਂ ਤਿਆਰ ਹੋਈ ਜਾਂਦੀਆਂ।
ਹਾਂਜੀ ਹਾਂਜੀ,
ਠੀਕ, ਇਹ ਕਿੰਨਾ ਕਿੰਨਾ ਟਾਈਮ ਲੈਣਗੀਆਂ ਜੀ?
ਇਹ ਹੁਣ ਬਸ ਤਿਆਰੀ ਤੇ ਹੀ ਹੈ ਜੀ ਲਾਸਟ, ਪਰ ਤਿਆਰ ਕਰਨ ਨੂੰ ਸਾਨੂੰ ਢਾਈ ਤੋਂ ਤਿੰਨ ਮਹੀਨੇ ਅਸੀਂ ਲੈਂਦੇ ਹਾਂ। ਸਹੀ
ਅੱਛਾ
ਪੇਂਟ ਵੀ ਇਹਦੇ ਚ ਟੂ ਕੇ ਦਾ ਹੁੰਦਾ ਜੋ ਵੀ ਹੈ।
ਅੱਛਾ, ਉਹ ਤਾਂ ਬਾਈ ਜਿਹੜੀ ਉਹ ਵਾਲੀ ਗੱਡੀ ਆ, ਉਹ ਮੈਂ ਦਿਖਾ ਦਿਆਂ, ਉਹਦੇ ਉੱਤੇ ਲਿਖਿਆ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਤੇ ਦਸਵੀਂ ਭਗਤਾ ਭਾਈ ਕਾ।
ਇਹ ਗੱਡੀ ਦਿੱਤੀ ਗਈ ਹੈ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਐਸ ਜੀ ਪੀ ਸੀ ਵੱਲੋਂ, ਔਰ ਤਿਆਰ ਕਰਕੇ ਜਾਣੀ ਹੈ ਇਹ ਭਗਤਾ ਭਾਈ ਕਾ ਜੀ।
ਠੀਕ ਆ। ਅੱਛਾ, ਠੀਕ ਆ ਜੀ।
ਹਾਂਜੀ,
ਤੇ ਆਹ ਵਾਲੀ ਜੀ?
ਇਹ ਜਾਣੀ ਆ ਜਲੰਧਰ ਦੇ ਪਿੰਡ ਲਾਗੇ ਹੈ ਉਦੋਪੁਰ।
ਠੀਕ ਆ। ਆਹ ਤੁਹਾਡੀ ਟੀਮ ਆ।
ਇਹ ਸਾਡੀ ਸਾਰੀ ਟੀਮ ਹੈ ਜੀ, ਜੋ ਤੁਸੀਂ ਦੇਖ ਸਕਦੇ ਵਰਕਰ ਦੀ।
ਅੱਛਾ, ਆਹ ਬਾਈ ਪਾਲਕੀ ਸਾਹਿਬ ਇੱਕ ਨਹੀਂ, ਇੱਥੇ ਚਾਰ ਚਾਰ ਤਿਆਰ ਹੋਈ ਜਾਂਦੀਆਂ। ਆਹ ਤੁਸੀਂ ਦੇਖ ਸਕਦੇ ਆ ਕਿਵੇਂ ਕਿੰਨੀ ਹੱਥਾਂ ਨਾਲ ਮੀਨਾਕਾਰੀ ਹੁੰਦੀ ਆ, ਜਿਵੇਂ ਆਹ ਬਾਈ ਹੁਰੀ ਲੱਗੇ ਪਏ ਆ, ਤੇ ਬਹੁਤ ਹੀ ਮਰਿਆਦਾ ਨਾਲ ਕੰਮ ਕਰਿਆ ਜਾਂਦਾ ਬਾਈ। ਵੇਖੋ ਤੁਸੀਂ, ਭਾਵੇਂ ਪਾਲਕੀ ਸਾਹਿਬ ਹਜੇ ਤਿਆਰ ਹੋਈ ਜਾਂਦੀ ਆ, ਪਰ ਫਿਰ ਵੀ ਬਾਈਆਂ ਦੇ ਸਿਰ ਢਕੇ ਹੋਏ ਆ ਤੇ ਪੈਰ ਕੋਈ ਜੋੜਾ ਨਹੀਂ ਪਾਇਆ, ਤੇ ਜਾਣੀ ਪੂਰੀ ਸਿੱਖ ਮਰਿਆਦਾ ਅਨੁਸਾਰ ਪਾਲਕੀ ਸਾਹਿਬ ਨੂੰ ਤਿਆਰ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਈਆਂ ਦਾ ਪਿੰਡ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਖੋਸਾ ਰੰਧੀਨ, ਨੇੜੇ ਮੋਗਾ ਤੇ ਮੋਗਾ ਹੀ ਜ਼ਿਲ੍ਹਾ। ਤੇ ਆਹ ਬਾਈ ਜੀ ਸਤਨਾਮ ਤੇ ਬਾਈ ਅਮਰਜੀਤ ਸਿੰਘ ਜੀ ਤਿਆਰ ਕਰਦੇ ਆ ਪਾਲਕੀ ਸਾਹਿਬ ਨੂੰ। ਬਾਈਆਂ ਦੇ ਨੰਬਰ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਆ ਜੀ। ਵੀਡੀਓ ਸ਼ੇਅਰ ਕਰ ਦਿਓ ਮਿੱਤਰੋ, ਤਾਂ ਜੋ ਹਰ ਇੱਕ ਭੈਣ ਭਰਾ ਦੇ ਫੋਨ 'ਚ ਉੱਠ ਜੇ। ਤੇ ਬਾਈ ਦੀ ਸੋਚ ਆ ਵੀ ਪਿੰਡ ਪਿੰਡ ਇਹੋ ਜਿਹੀ ਪਾਲਕੀ ਸਾਹਿਬ ਤਿਆਰ ਹੋ ਜੇ।
ਇੱਕ ਹੋਰ ਦੱਸਣਾ ਚਾਹੁੰਦੇ ਹਾਂ ਜੀ, ਜਿਹੜਾ ਫਾਈਬਰ ਦਾ ਕੰਮ ਹੈ ਜੀ, ਇਹ ਆਪਣਾ ਪਿੰਡ ਬੱਸੀਆਂ ਜਗਰਾਉਂ ਤੋਂ ਰਾਏਕੋਟ ਰੋਡ ਉੱਥੇ ਕਰਦੇ ਆ ਜੀ।
ਹਾਂਜੀ, ਠੀਕ
ਕਿਸੇ ਵੀ ਤਰ੍ਹਾਂ ਦਾ ਹੋਰ ਵੀ ਕੰਮ ਆ, ਗੁੰਬਦਾਂ ਦਾ, ਪਾਲਕੀਆਂ ਦਾ, ਗੁਰਦੁਆਰਾ ਸਾਹਿਬ ਦਾ ਅਤੇ ਸਟੈਚੂ ਹੋ ਗਏ ਜਿਵੇਂ, ਅਗਰ ਉਹ ਵੀ ਕਿਸੇ ਨੇ ਤਿਆਰ ਕਰਾਉਣੇ ਆ ਤਾਂ ਉਹ ਵੀ ਸੰਪਰਕ ਕਰ ਸਕਦੇ ਜੀ।
ਠੀਕ ਹੈ, ਠੀਕ ਆ। ਲੈ ਵੀ ਬਾਈਆਂ ਦੇ ਨੰਬਰ ਦੇ ਦਿਆਂਗੇ, ਸ਼ੇਅਰ ਕਰ ਦਿਓ ਵੀਡੀਓ। ਬਾਈ ਦੀ ਸੋਚ ਆ ਸਤਨਾਮ ਸਿੰਘ ਦੀ ਤੇ ਅਮਰਜੀਤ ਸਿੰਘ ਦੀ ਵੀ ਹਰ ਇੱਕ ਪਿੰਡ ਦੀ ਕਮੇਟੀ ਕੋਲੇ ਇਹੋ ਜਿਹੀ ਪਾਲਕੀ ਸਾਹਿਬ ਹੋਵੇ। ਨਵੀਂ ਕੋਈ ਵਧੀਆ ਵੀਡੀਓ ਲੈ ਕੇ ਮਿਲਦੇ ਆ ਮਿੱਤਰੋ, ਧੰਨਵਾਦ ਜੀ।